ਅੰਮ੍ਰਿਤਸਰ ਏਅਰਪੋਰਟ ਤੇ ਉੱਤਰਦਿਆਂ ਹੀ ਕੀ ਚੁੱਕ ਲਵੇਗੀ ਪੰਜਾਬ ਪੁਲਿਸ? ਇਹ ਹੁਣ ਇੱਕ ਵੱਡਾ ਸਵਾਲ ਆ। ਡੀਜੀਪੀ ਐਕਟਿਵ ਆ, ਕਹਿੰਦੇ ਮੀਟਿੰਗ 'ਚ ਅਸੀਂ ਗੱਲਬਾਤ ਕੀਤੀ ਆ, ਕਹਿੰਦੇ ਸਪੈਸ਼ਲ ਅਸੀਂ ਕਾਊਂਟਰ ਬਣਾਉਣ ਜਾ ਰਹੇ ਆ। ਇਹਦਾ ਕੀ ਭਾਵ ਆ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਕੱਲ ਮੁੱਖ ਮੰਤਰੀ ਸਾਹਿਬ ਨੇ ਦਿੱਲੀ ਤੋਂ ਪਰਤ ਕੇ ਆਪਣੀ ਥਕਾਵਟ ਲਾਹੀ ਆ ਪੁਲਿਸ ਵਾਲਿਆਂ ਨਾਲ ਮੀਟਿੰਗ ਕਰਕੇ, ਤੇ ਬਕਾਇਦਾ ਤੌਰ ਤੇ ਸਾਰੇ ਐਸਐਸਪੀ ਬਿਠਾ ਲਏ ਕਿ ਆਜੋ ਜੀ, ਆਪਾਂ ਨੂੰ ਪੰਜਾਬ ਦੇ ਅਮਨ ਕਾਨੂੰਨ ਦਾ ਫਿਕਰ ਹੈ। ਮਤਲਬ 23-24 ਨਵੰਬਰ ਤੋਂ ਲੈ ਕੇ 4 ਫਰਵਰੀ ਤੱਕ 12-13 ਗ੍ਰਨੇਡ ਅਟੈਕ ਹੋ ਗਏ, ਹੈ ਨਾ।
ਹੂੰ
ਕਦੇ ਸਿੱਧੂ ਮੂਸੇ ਵਾਲੇ ਦੇ ਨੇੜਲੇ ਸਾਥੀ ਦੇ ਘਰੇ ਗੋਲੀਆਂ ਚੱਲ ਗਈਆਂ, ਸਾਬਕਾ ਕਾਂਗਰਸੀ ਇੱਕ ਐਮਐਲਏ ਦੇ ਘਰੇ ਗੋਲੀਆਂ ਚੱਲ ਗਈਆਂ, ਹੈ ਨਾ। ਉਹ ਇੱਕ ਪਹਿਲਾਂ ਅਕਾਲੀ ਲੀਡਰ ਸੀ, ਫਿਰ ਕਾਂਗਰਸੀ ਲੀਡਰ ਬਣ ਗਿਆ, ਸ਼ਰਾਬ ਕਾਰੋਬਾਰੀ, ਉਹਦੇ ਘਰੇ ਗ੍ਰਨੇਡ ਅਟੈਕ ਹੋ ਲਿਆ। ਇਹ ਕਾਰਵਾਈਆਂ ਦੇ ਦਰਮਿਆਨ ਹੁਣ ਮੁੱਖ ਮੰਤਰੀ ਸਾਹਿਬ ਨੂੰ ਅਮਨ ਕਾਨੂੰਨ ਦੀ ਸਥਿਤੀ ਚੇਤੇ ਆ ਗਈ, ਜਦ ਤੁਸੀਂ ਦਿੱਲੀ ਤੋਂ ਸਾਹ ਨਹੀਂ ਲੈ ਰਹੇ ਸੀ।
ਹੂੰ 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 ਹੂੰ
ਚਲੋ ਮੈਂ ਕਹਿੰਦਾ ਧੰਨਵਾਦ ਤੁਹਾਨੂੰ, ਫਿਕਰ ਤਾਂ ਪਿਆ ਹੈਂ। ਚਲੋ ਡੀਜੀਪੀ ਸਾਹਿਬ ਦਾ ਵੀ ਰਾਹ ਜਾ ਖੁੱਲ ਗਿਆ, ਹੁਣ ਸ਼ਾਇਦ ਪੱਕੇ ਡੀਜੀਪੀ ਲੱਗ ਜਾਣ, ਅੱਜ ਤੱਕ ਕਾਰਜਕਾਰੀ ਚੱਲੇ ਆਉਂਦੇ ਨੇ, ਹੈਨਾ, ਕਿਉਂਕਿ ਉਸ ਪੈਨਲ 'ਚ ਆ ਗਏ ਉਹ ਡੀਜੀਪੀ ਵਾਲੇ 'ਚ।
ਹੂੰ।
ਸੋ ਦੂਸਰੇ ਪਾਸੇ ਕੱਲ ਬੈਠਕ ਤੋਂ ਬਾਅਦ ਡੀਜੀਪੀ ਗੌਰਵ ਯਾਦਵ ਕਹਿ ਰਹੇ ਸੀਗੇ ਕਿ ਅਸੀਂ ਪੂਰੀ ਤਿਆਰੀ ਕਰ ਲਈ ਜੀ, ਅਸੀਂ ਜੀ ਮਤਲਬ ਕਿ 100 ਅਪਰਾਧੀਆਂ ਦੀ ਸੂਚੀ ਤਿਆਰ ਕੀਤੀ
ਅੱਛਾ। ਹੈ।
ਤੇ 100 ਅਪਰਾਧੀਆਂ ਦੀ ਸੂਚੀ ਚੋਂ ਕਹਿੰਦੇ 20 ਬੰਦੇ ਸਿੱਧੇ ਸਿੱਧੇ ਉਹਨੇ ਜਿਹੜੇ ਅਮਰੀਕਾ 'ਚ ਸਰਗਰਮ ਦੇਖੇ ਗਏ।
ਹੂੰ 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 ਹੂੰ।
ਸੋ ਕਹਿੰਦੇ ਬਾਕੀ 80 ਦਾ ਵੀ ਨਹੀਂ ਪਤਾ ਕਿ ਉਹ ਵੀ ਅਮਰੀਕਾ ਤੋਂ ਹੀ ਆ ਰਹੇ ਹੋਣ। ਸੋ ਹੁਣ ਇਹਨਾਂ ਨੇ ਉਹ 20 ਕੀ ਭਾਲਣੇ ਆ, ਇਹ ਆਪਣੇ 100 ਦੇ 100 ਭਾਲਣ ਨੂੰ ਫਿਰਦੇ ਆ ਉਹਨਾਂ 205 ਚੋਂ।
ਤਗਮੇ ਲੱਭਦੇ ਆ ਤਾਂ।
ਮੈਨੂੰ ਇੱਕ ਚੀਜ਼ ਦਾ ਫਿਕਰ ਹੈ, ਕੋਈ ਦੌਰ ਰਿਹਾ ਪੰਜਾਬ ਦੇ ਵਿੱਚ ਜਦੋਂ ਝੂਠੇ ਪੁਲਿਸ ਮੁਕਾਬਲਿਆਂ ਵਾਲਾ ਵਰਤਾਰਾ ਵਾਪਰਦਾ ਰਿਹਾ।
ਹੂੰ।
ਲੰਘੇ ਕੱਲੇ ਮੋਹਾਲੀ 'ਚ ਸੀਬੀਆਈ ਅਦਾਲਤ ਨੇ 32 ਸਾਲ ਪੁਰਾਣੇ ਮਾਮਲੇ ਦੇ ਵਿੱਚ, ਹੈ ਨਾ, ਏਐਸਆਈ ਨੂੰ ਤੇ ਐਸਐਚਓ ਨੂੰ ਦੋਸ਼ੀ ਕਰਾਰ ਦਿੱਤਾ। ਕਹਿੰਦੇ ਜੀ ਇਹ ਤਾਂ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਜਿਹੜਾ ਇੱਕ ਕੈਬਨਿਟ ਮੰਤਰੀ ਸੀ ਉਹਦੇ ਮੁੰਡੇ ਦੇ ਕਤਲ 'ਚ ਸ਼ਾਮਲ ਸੀ ਜੀ, ਇਹ ਤਾਂ ਦੋ ਅੱਤਵਾਦੀ ਸੀ ਜਿਹੜੇ ਅਸੀਂ ਮਾਰੇ ਨੇ, ਹੈ ਨਾ। ਤੇ ਕਹਿੰਦੇ ਜੀ ਇਹ ਤਾਂ ਮਤਲਬ ਕਿ ਬੜੇ ਖੂੰਖਾਰ ਰਹੇ ਨੇ ਜੀ, ਇਹਨਾਂ ਨੇ ਬੜੀਆਂ ਲੁੱਟਾਂ ਖੋਹਾਂ ਕੀਤੀਆਂ। ਜਦੋਂ 32 ਸਾਲ ਬਾਅਦ ਇਨਸਾਫ ਸਾਹਮਣੇ ਆਉਂਦਾ ਤਦ ਇਹ ਵੀ ਸੱਚ ਸਾਹਮਣੇ ਆਉਂਦਾ ਕਿ ਉਹਨਾਂ ਚੋਂ ਇੱਕ ਸਾਬਕਾ ਇੱਕ ਫੌਜੀ ਜਵਾਨ ਸੀਗਾ, ਇੱਕ 16 ਸਾਲ ਦਾ ਜਵਾਕ ਸੀ।
ਬਿਲਕੁਲ।
ਸੋ ਇਸੇ ਤਰ੍ਹਾਂ ਫਿਰ ਉਹ ਤੋਂ ਬਾਅਦ ਪੰਜਾਬ 'ਚ ਇੱਕ ਹੋਰ ਦੌਰ ਚੱਲਿਆ ਕਿ ਚੋਰੀਆਂ ਚਕਾਰੀਆਂ, ਲੁੱਟਾਂ ਖੋਹਾਂ, ਕੋਈ ਵਾਰਦਾਤਾਂ, ਫਿਰ ਚੱਕ ਲਓ ਕੋਈ ਗਰੀਬ ਗਰੂਬੇ 10-20, ਚੱਕ ਲਓ ਕੋਈ ਝੁੱਗੀ ਝੌਂਪੜੀ ਵਾਲੇ, ਸਾਰੇ ਕੇਸ ਉਹਨਾਂ ਤੇ ਪਾ ਕੇ ਫਾਈਲਾਂ ਬੰਦ।
ਹੂੰ
ਹੁਣ ਇਹ ਆ ਬਰਾਮਦਗੀ ਦਿਖਾ ਦੂ ਕਿ ਕੋਈ ਆਪਣੀਆਂ ਫਾਈਲਾਂ ਬੰਦ ਤਾਂ ਨਹੀਂ ਕਰਨੀਆਂ ਇਹਨਾਂ ਨੇ, ਕਿ ਮੌਕਾ ਹੈ?
ਹੂੰ ਹੂੰ ਹੂੰ
ਇਹ ਵੀ ਇੱਕ ਸਵਾਲ ਹੈ। ਦੂਸਰੇ ਪਾਸੇ ਪੰਜਾਬ ਪੁਲਿਸ ਨੂੰ ਇੰਨੀ ਕਾਹਲ ਕਾਹਦੀ ਪੈ ਗਈ? ਕੀ ਇਹਦਾ ਮਤਲਬ ਦਿੱਲੀ ਤੋਂ ਕੋਈ ਟੀਕਾ ਲੱਗਿਆ?
ਕੀ ਇਹ ਕੇਂਦਰ ਦੇ ਇਸ਼ਾਰੇ ਤੇ ਕਾਰਵਾਈ? ਕਿਉਂਕਿ ਇੱਥੇ ਬਕਾਇਦਾ ਤੌਰ ਤੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪੰਜਾਬ ਪੁਲਿਸ ਇਕੱਲੀ ਟੈਕਲ ਨਹੀਂ ਕਰੂਗੀ, ਕੇਂਦਰੀ ਏਜੰਸੀਆਂ ਦੇ ਨੁਮਾਇੰਦੇ ਆ ਗਏ, ਉਹਨਾਂ ਦੇ ਅਧਿਕਾਰੀ ਪਹੁੰਚ ਗਏ।
ਜੀ।
ਠੀਕ ਹੈ, ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਜਿਹੜੇ ਬੰਦੇ ਗਏ ਨੇ ਰਾਜਕਰਨ ਜੀ, ਉਹ ਗੈਰ ਕਾਨੂੰਨੀ ਤਰੀਕੇ ਨਾਲ ਗਏ,
ਹੂੰ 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 ਹੂੰ
ਹੈਨਾ। ਬੇਸ਼ੱਕ ਲੱਖਾਂ ਲਾ ਕੇ ਗਏ, ਕੋਈ ਕਿੱਲਾ ਵੇਚ ਕੇ ਗਿਆ, ਕੋਈ ਮਾਂ ਦੀ ਗਹਿਣੇ ਟਕਾ ਵੇਚ ਕੇ ਗਿਆ, ਕੋਈ ਘਰ-ਬਾਰ ਵੇਚ ਕੇ ਗਿਆ, ਕੋਈ ਰਿਸ਼ਤੇਦਾਰਾਂ ਤੋਂ ਫੜ ਕੇ ਗਿਆ, ਕੋਈ ਮਿੱਤਰ ਸੱਜਣ ਤੋਂ ਫੜ ਕੇ ਗਿਆ, ਕੋਈ ਮੈਕਸੀਕੋ ਰਾਹੀਂ ਗਿਆ, ਕੋਈ ਪਤਾ ਨਹੀਂ ਕਿਵੇਂ ਗਿਆ। ਸੋ ਜਿਹੜੇ ਇਹ ਤਰੀਕੇ ਨਾਲ ਗਏ ਨੇ, ਤਰੀਕਾ ਵਾਜਬ ਨਹੀਂ ਹੈਗਾ। ਪਰ ਹੁਣ ਜਦੋਂ ਉਹ ਵਾਪਸ ਆ ਰਹੇ ਨੇ ਤਾਂ ਸਰਕਾਰ ਨੂੰ ਉਹਨਾਂ ਨਾਲ ਹਮਦਰਦੀ ਨਾਲ ਪੇਸ਼ ਆਉਣਾ ਚਾਹੀਦਾ ਕਿ ਤੁਹਾਡੇ ਮੁਲਕ ਦੇ ਨਾਗਰਿਕ ਨੇ, ਉਹ ਕਿਹੜੀਆਂ ਤੰਗੀਆਂ ਤਰੁਸੀਆਂ ਨੂੰ ਦੂਰ ਕਰਨ ਗਏ ਸੀ ਤੇ ਉੱਥੋਂ ਹੁਣ ਵਾਪਸ ਆ ਰਹੇ ਨੇ। ਪਰ ਜੇ ਇਹਨਾਂ ਦੇ ਵਿੱਚ ਕੋਈ ਅਪਰਾਧਿਕ ਪਿਛੋਕੜ ਵਾਲਾ ਹੈਗਾ ਤਾਂ ਉਸ ਦੀ ਬੜੇ ਸਹਿਜੇ ਤਰੀਕੇ ਨਾਲ ਜਾਂਚ ਹੋ ਸਕਦੀ ਹੈ। ਏਦਾਂ ਡਰ ਭੈ ਪੈਦਾ ਕਰਨ ਦੀ ਕੀ ਲੋੜ ਪਈ?
ਹੂੰ
ਇਹ ਭੈ ਵਾਲਾ ਮਾਹੌਲ ਕਿਉਂ ਬਣਾਇਆ ਜਾ ਰਿਹਾ? ਸਵਾਲ ਇਹ ਖੜਾ ਹੁੰਦਾ। ਇਹਦਾ ਮਤਲਬ ਕੇਂਦਰੀ ਏਜੰਸੀਆਂ ਸਰਗਰਮ ਨੇ, ਉਹ ਇਹ ਦਿਖਾਉਣਾ ਚਾਹੁੰਦੀਆਂ ਨੇ ਅੰਤਰਰਾਸ਼ਟਰੀ ਪੱਧਰ ਤੇ ਕਿ ਜੀ ਇਹ ਤਾਂ ਇੱਥੋਂ ਭਗੌੜੇ ਭਗੂੜੇ ਸੀਗੇ ਜੀ। ਮਤਲਬ ਇਹ ਆਪਣੇ ਸਹੀ ਨਾਗਰਿਕਾਂ ਦੀ ਸੂਚੀ 'ਚ ਉਹਨਾਂ ਨੂੰ ਨਹੀਂ ਦਿਖਾਉਣਾ ਚਾਹੁੰਦੇ। ਸੋ ਇਸ ਲਈ ਇਹ ਵੀ ਸ਼ੰਕਾ ਹੁਣ ਖੜਾ ਹੋ ਗਿਆ ਕਿ ਕੇਂਦਰੀ ਏਜੰਸੀਆਂ ਦੇ ਇਸ਼ਾਰੇ ਤੇ ਪੰਜਾਬ ਪੁਲਿਸ ਐਕਸ਼ਨ ਲੈਣ ਦੇ ਮੂਡ 'ਚ ਹੈ ਤੇ ਉਹ ਕਹਿ ਰਹੀ ਹੈ ਜੀ ਕਿ ਅਸੀਂ ਪੂਰੀ ਤਿਆਰੀ ਕਰ ਲਈ। ਹੁਣ ਅਜੇ ਤੱਕ ਇਹੀ ਸਪਸ਼ਟ ਨਹੀਂਗਾ ਕਿ ਆਉਂਦਿਆਂ ਨੂੰ ਉਹਨਾਂ ਨੂੰ ਚਾਹ ਪਾਣੀ ਰੋਟੀ ਪਾਣੀ ਪੁੱਛੋਗੇ ਕਿ ਅੰਦਰ ਡੱਕੋਗੇ ਕਿ ਘਰਾਂ ਨੂੰ ਜਾਣ ਦਿਓਗੇ, ਫਿਰ ਇਨਕੁਆਇਰੀਆਂ ਕਰੋਗੇ ਕਿ ਇੱਥੋਂ ਹੀ ਕਿਸੇ ਜੇਲ੍ਹ ਥਾਣੇ ਲੈ ਜਾਓਗੇ, ਕਿਸੇ ਨੂੰ ਕੁਝ ਨਹੀਂ ਪਤਾ। ਇਹ 100 ਦੀ ਸੂਚੀ ਇਹ ਚੱਕੀ ਫਿਰਦੇ ਨੇ ਜਿਨ੍ਹਾਂ 'ਚ ਕਹਿੰਦੇ 20 ਅਪਰਾਧੀ ਉਹ ਨੇ ਸਿੱਧੇ ਜਿਹੜੇ ਅਮਰੀਕਾ 'ਚ ਸਰਗਰਮ ਨੇ। ਸੋ ਪੰਜਾਬ ਪੁਲਿਸ ਪੂਰੀ ਪੱਬਾਂ ਭਾਰ ਹੈ ਜੀ ਤੇ ਕੇਂਦਰੀ ਏਜੰਸੀਆਂ ਪੂਰੀਆਂ ਅੰਮ੍ਰਿਤਸਰ ਸਰਗਰਮ ਨੇ। ਸੋ ਜਿਹੜੇ ਉੱਥੋਂ ਜਹਾਜ਼ ਚੜ੍ਹ ਕੇ ਆ ਰਹੇ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਸਾਡੇ ਨਾਲ ਭਾਰਤ ਪਹੁੰਚਦਿਆਂ ਹੋਣਾ ਕੀ ਆ।
ਹੂੰ
ਸੋ ਇਹ ਕਹਿੰਦੇ ਕਿ ਅਸੀਂ ਬਕਾਇਦਾ ਤੌਰ ਤੇ ਉਹ ਡਾਟਾ ਲੱਭ ਰਹੇ ਹਾਂ ਕਿ ਕੋਈ ਇੱਥੇ ਕਤਲ ਕਰਕੇ, ਕੋਈ ਇੱਥੇ ਵਾਰਦਾਤ ਕਰਕੇ, ਕੋਈ ਲੁੱਟ ਖੋਹ ਕਰਕੇ, ਕੋਈ ਗੈਂਗਸਟਰਾਂ ਸ਼ਾਮਲ ਹੋ ਕੇ ਉਸ ਤਰੀਕੇ ਨਾਲ ਭਗੌੜਾ ਤਾਂ ਨਹੀਂ। ਮੈਂ ਕਹਿੰਦਾ ਬਿਲਕੁਲ ਉਹ ਦਸਤਾਵੇਜ਼ੀ ਜਾਂਚ ਹੋਣੀ ਚਾਹੀਦੀ ਹੈ ਉਹ, ਪਰ ਉਹਦਾ ਤਰੀਕਾ ਵਾਜਬ ਹੋਵੇ।
ਹੂੰ ਹੂੰ ਹੂੰ
ਸੋ ਇਸ ਲਈ ਇਹ ਹੁਣ ਸਾਰਿਆਂ ਨੂੰ ਜੇ ਉਸੇ ਰਸਤੇ 'ਚ ਬੰਨਣਾ ਤਾਂ ਇਹ ਫਿਕਰਮੰਦੀ ਵਾਲੀ ਗੱਲ ਹੈ। ਹੋਰ ਛੱਡੋ, ਪੰਜਾਬ ਪੁਲਿਸ ਦੇ ਕੱਲ ਡੀਜੀਪੀ ਸਾਹਿਬ ਕਹਿ ਰਹੇ ਸੀਗੇ ਕਿ ਅਸੀਂ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਕਰਨੀ ਆ ਕਿ ਕਿਹੜੇ ਰੂਟ ਰਾਹੀਂ ਗਏ ਨੇ ਇਹ, ਕਿਹੜੇ ਏਜੰਟ ਰਾਹੀਂ ਗਏ ਨੇ ਇਹ, ਹੈਨਾ, ਕਿ ਅਸੀਂ ਉਹ ਏਜੰਟ ਵੀ ਫੜਨੇ ਆ ਫਿਰ ਜਿਹੜੇ ਇਹ ਜਾਲੀ ਕੰਮ ਕਰਦੇ ਆ।
ਜੀ। ਅੱਛਾ। ਹੂੰ ਹੂੰ ਹੂੰ
ਰਾਜਕਰਨ ਜੀ, ਪੰਜਾਬ ਦੇ ਡੀਜੀਪੀ ਸਾਹਿਬ, ਹੋਰ ਛੱਡੋ ਚਲੋ ਪੰਜਾਬ ਦੇ ਗ੍ਰਹਿ ਮੰਤਰੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ, ਸਾਰੇ ਜ਼ਿਲ੍ਹਿਆਂ ਦੇ ਐਸਐਸਪੀ, ਹੈਨਾ, ਉਹ ਤੋਂ ਬਾਅਦ ਸਾਰੇ ਜ਼ਿਲ੍ਹਿਆਂ ਦੇ ਥਾਣਾ ਮੁਖੀ ਤੇ ਛੋਟੇ ਤੋਂ ਛੋਟਾ ਜਿਹੜਾ ਵਿਚਾਰਾ ਦਰਵਾਜ਼ੇ ਤੇ ਡੰਡਾ ਲੈ ਕੇ ਖੜਾ ਪੁਲਿਸ ਵਾਲਾ ਮੁਲਾਜ਼ਮ ਵੀ, ਉਸ ਮੁਲਾਜ਼ਮ ਤੱਕ ਕੱਲੇ ਕੱਲੇ ਨੂੰ ਪਤਾ ਹੈ, ਕਿਉਂਕਿ ਹਰ ਇੱਕ ਕਿਸੇ ਨਾ ਕਿਸੇ ਦਾ ਰਿਸ਼ਤੇਦਾਰ, ਕਿਸੇ ਨਾ ਕਿਸੇ ਦਾ ਸਾਕ ਸੰਬੰਧੀ, ਕਿਸੇ ਨਾ ਕਿਸੇ ਦਾ ਆਂਢੀ ਗੁਆਂਢੀ, ਕਿਸੇ ਨਾ ਕਿਸੇ ਦਾ ਕੋਈ ਜਾਣ ਪਛਾਣ ਵਾਲਾ ਇਸ ਤਰ੍ਹਾਂ ਡੌਂਕੀ ਲਾ ਕੇ ਗਿਆ ਹੋਇਆ ਜਾਂ ਕਿਸੇ ਨਾ ਕਿਸੇ ਤਰ੍ਹਾਂ ਭਗੌੜਾ ਹੋਇਆ ਹੋਇਆ।
ਹੂੰ
ਤੇ ਕਈਆਂ ਨੇ ਤਾਂ ਸਿਫਾਰਸ਼ਾਂ ਪਵਾਈਆਂ ਹੋਣੀਆਂ ਨਾ ਪੁਲਿਸ ਵਾਲਿਆਂ ਤੋਂ ਕਿ ਫਲਾਣੇ ਏਜੰਟ ਨੂੰ ਕਹਿ ਦਿਓ ਜੀ ਸਾਡਾ ਕੰਮ ਹੋ ਜਾਵੇ ਜੀ, ਤੇ ਅੱਜ ਇਹ ਹੁਣ ਇਹ ਕਹਿ ਰਹੇ ਨੇ ਅਸੀਂ ਪਤਾ ਕਰਨਾ ਜੀ। ਮਤਲਬ ਜੇ ਇੰਨਾ ਵੀ ਨਹੀਂ ਪਤਾ ਤੁਹਾਨੂੰ, ਫਿਰ ਤੁਹਾਡੀ ਕਾਹਦੀ ਤਾਕਤ, ਕਾਹਦੀ ਸਰਕਾਰ, ਕਾਹਦੀਆਂ ਏਜੰਸੀਆਂ, ਕਾਹਦੀ ਪੁਲਿਸ?
ਹੂੰ
ਸੋ ਹੁਣ ਸਿਰਫ ਇਹ ਇੱਕ ਦਿਖਾਵਾ ਹੈ ਆਪਣੀ ਸ਼ਕਤੀ ਦਾ, ਤੇ ਉਹਦੇ ਨਾਲ ਬਦਨਾਮ ਪੂਰੀ ਤਰ੍ਹਾਂ ਪੰਜਾਬ ਹੋਣਾ। ਦੱਸਣ ਵਾਲਾ ਤਾਂ ਦੱਸੀ ਜਾਂਦੇ ਕਿ ਇਹ 'ਚ ਗੁਜਰਾਤੀ ਵੀ ਆ ਰਹੇ ਨੇ, ਦੱਸਣ ਵਾਲਾ ਦੱਸ ਰਿਹਾ ਕਿ ਇਹਦੇ 'ਚ ਹੋਰ ਸੂਬਿਆਂ ਵਾਲੇ ਵੀ ਨੇ।
ਹਾਂਜੀ, ਬਿਲਕੁਲ
ਮੈਂ ਕਹਿੰਦਾ ਅਮਰੀਕਾ ਨੇ ਭਾਰਤੀ ਨਾਗਰਿਕ ਮੋੜੇ ਨੇ। ਹੁਣ ਤੁਸੀਂ ਇਸ ਨੂੰ ਇਸ ਤਰ੍ਹਾਂ ਇੱਕ ਖੁੰਝੇ 'ਚ ਲਾ ਕੇ ਇਕੱਲੇ ਪੰਜਾਬ ਵਾਲੇ ਹਵਾਲੇ ਨਾਲ ਲਾ ਕੇ ਕੀ ਦਿਖਾਉਣਾ ਚਾਹੁੰਦੇ ਹੋ? ਇਹ ਸਵਾਲ ਵੱਡਾ ਹੁੰਦਾ ਜਾ
ਜੀ। ਵੱਡੇ ਮਗਰਮੱਛ ਇਹਨਾਂ ਨੇ ਡਰੱਗ ਵਾਲੇ ਨਹੀਂ ਫੜੇ, ਇਹ ਏਜੰਟਾਂ ਦਾ ਕਿਹੜਾ, ਜਿੱਦਾਂ ਤੁਸੀਂ ਕਿਹਾ ਵੀ ਇਹ ਕਿਹੜਾ ਪਹਿਲੋਂ ਨਹੀਂ ਪਤਾ ਇਹਨਾਂ ਨੂੰ ਵੀ ਕੌਣ ਉੱਥੇ ਕੀ ਜਿਹੜਾ ਉਹ ਕਰਦਾ।
ਰਿਹਾ।
ਗੈਰ ਕਾਨੂੰਨੀ ਢੰਗ ਨਾਲ ਤਾਂ ਦੀਪਕ ਜੀ ਅਮਰੀਕਾ 'ਚ ਦਾਖਲ ਹੋਏ, ਉੱਥੇ ਤਾਂ ਕਿੰਨੇ ਮੋੜੇ ਪਹਿਲਾਂ ਵੀ ਇਹਨਾਂ ਨੇ ਡਿਪੋਰਟ ਕੀਤੇ, ਕੀ ਉਹ ਸਾਰੇ ਅੰਦਰ ਕਰੀ ਜਾਂਦੇ ਆ? ਇਹ ਇੱਕ ਕਿੱਡੇ ਸਵਾਲ ਆ।
ਹਾਂ
ਇੱਥੇ ਇੱਕ ਹੋਰ ਐਂਗਲ ਮੈਂ ਜੇ ਗੱਲ ਕਰਦਾ ਦੀਪਕ ਜੀ, ਜਿਹੜਾ 18,000 ਦਾ ਅੰਕੜਾ ਬਾਰ-ਬਾਰ ਜੈ ਸ਼ੰਕਰ ਦੇ ਨਾਲ ਜੋੜ ਕੇ ਦਿਖਾਇਆ ਜਾ ਰਿਹਾ, ਕਿਤੇ ਕਾਲੀ ਸੂਚੀ ਤੇ ਨਹੀਂ ਤਿਆਰ ਹੋਈ ਜਿਹੜੀ ਇਹ ਕਹੀ ਜਾਂਦੇ ਆ?
ਬਿਲਕੁਲ,
ਕਿਉਂਕਿ ਉਦਾਂ ਦੇ 7 ਲੱਖ ਤੋਂ ਵੱਧ ਦੱਸਦੇ ਇੱਥੇ ਗੈਰ ਕਾਨੂੰਨੀ ਭਾਰਤੀ ਆ, ਕੀ 18,000 ਜੀ?
ਹਾਂ ਉਹ ਕਹਿੰਦੇ 7,25,000 ਤੋਂ ਵੱਧ ਹੈ ਜਿਹੜੀਆਂ, ਹਨਾ, ਪਰ ਜਿਹੜੀ ਸੂਚੀ ਦਾ ਆਦਾਨ ਪ੍ਰਦਾਨ ਹੋਇਆ ਇਹਨਾਂ ਚੋਂ 18,000 ਦੱਸੀ ਜਾ ਰਹੀ ਹੈ, ਤੇ 18,000 ਚੋਂ ਪਹਿਲਾ ਲੋਟ ਹੈ ਕਹਿੰਦੇ 205 ਵਾਲਾ।
ਇਹ ਦੇਖ ਲਓ ਇਹ।
ਸੋ ਮੈਂ ਤਾਂ ਪਹਿਲਾਂ ਵੀ ਜਿਸ ਦਿਨ ਬਣਵੈਤ ਸਾਹਿਬ ਨੂੰ ਰੋਕਿਆ ਸੀਗਾ ਅੰਮ੍ਰਿਤਸਰ ਦੇ ਏਅਰਪੋਰਟ ਤੇ, ਹੈਨਾ, ਮੈਂ ਤਾਂ ਉਸ ਦਿਨ ਵੀ ਸਵਾਲ ਖੜਾ ਕੀਤਾ ਸੀ ਕਿ ਨਵੀਂ ਬਲੈਕ ਸੂਚੀ ਤਾਂ ਨਹੀਂ ਤਿਆਰ ਹੋ ਗਈ।
ਹੂੰ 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 ਜੀ ਜੀ। ਉਸ ਦੀ ਆੜ ਦੇ ਵਿੱਚ 18,000 ਉਧਰੋਂ ਲੈ ਕੇ ਤੇ ਇਹਨਾਂ ਨੇ ਕਿਹੜਾ ਕੰਮ ਕਰਾਉਣਾ ਆ? ਮੋਦੀ ਨੇ ਜਾਣਾ ਆ ਹੁਣ ਇਸ ਮਹੀਨੇ ਉੱਥੇ, ਦੇਖੋ ਕੀ ਜਿਹੜਾ ਇਹ ਬਣਦਾ ਆ। ਸੋ ਇਹ ਬਹੁਤ ਵਾਜਿਬ ਸਵਾਲ ਨੇ ਜਿਨ੍ਹਾਂ ਦਾ ਹੌਲੀ ਹੌਲੀ ਆਪਾਂ ਨੂੰ ਪਤਾ ਜਿਹੜਾ ਉਹ ਲੱਗੇਗਾ।